ਅੱਜ ਦੀ ਇੱਕ ਵੱਡੀ ਅਪਡੇਟ ਹੈ ਜਿਹੜੀ ਉਹ ਖੰਨੇ ਤੋਂ ਸਾਹਮਣੇ ਆ ਰਹੀ ਹੈ। ਖੰਨਾ ਪੁਲਿਸ ਦੀ ਵੱਡੀ ਕਾਰਵਾਈ। ਪਿਛਲੇ ਸਾਲ ਚਾਰ ਸਤੰਬਰ ਨੂੰ ਜਿਹੜੀ ਖੰਨਾ ਦੇ ਪਿੰਡ ਰਹਿਨੌਨ ਖੁਰਦ ਵਿਖੇ ਨਕਲੀ ਅਧਿਕਾਰੀ ਵੱਲੋਂ ਪੱਚੀ ਲੱਖ ਰੁਪਏ ਦੀ ਲੁੱਟ ਕੀਤੀ ਗਈ ਸੀ, ਉਸ ਮਾਮਲੇ ਵਿੱਚ ਅੱਜ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਕਾਮਯਾਬੀ ਹਾਸਲ ਕੀਤੀ ਹੈ ਅਤੇ ਗੁਰਚਰਨ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਗੁਰਚਰਨ ਸਿੰਘ ਨੇ ਕਰ ਵਿਭਾਗ ਦਾ ਨਕਲੀ ਅਧਿਕਾਰੀ ਬਣ ਕੇ ਆਪਣੇ ਸਾਥੀਆਂ ਦੇ ਸਮੇਤ ਕਿਸਾਨ ਸੱਜਣ ਸਿੰਘ ਦੇ ਘਰ ਪੱਚੀ ਲੱਖ ਰੁਪਏ ਦੀ ਲੁੱਟ ਕੀਤੀ ਸੀ ਅਤੇ ਇਹ ਵਿਅਕਤੀ ਖੁਦ ਨੂੰ ਸਾਬਕਾ ਵਿਧਾਇਕ ਦਾ ਪੀਏ ਵੀ ਦੱਸਦਾ ਸੀ। ਉੱਥੇ ਹੀ ਅੱਜ ਪੁਲਿਸ ਨੇ ਇਸ ਨਕਲੀ ਅਧਿਕਾਰੀ ਨੂੰ ਗ੍ਰਿਫਤਾਰ ਕਰਕੇ ਇਸ ਦਾ ਸੱਤ ਦਿਨ ਦਾ ਰਿਮਾਂਡ ਹਾਸਲ ਕੀਤਾ ਹੈ। ਦੇਖੋ ਪਟਿਆਲਾ ਤੋਂ ਕੈਮਰਾਮੈਨ ਆਸ਼ੂ ਕੁਮਾਰ ਦੇ ਨਾਲ Mirror Time ਦੀ ਇਹ ਵੱਡੀ ਅਪਡੇਟ।
ਚਾਰ ਸਤੰਬਰ ਦੋ ਹਜ਼ਾਰ ਬਾਈ ਨੂੰ ਪਿੰਡ ਰੋਹਣੋਂ ਖੁਰਦ ਦੇ ਵਿੱਚ ਪੱਚੀ ਲੱਖ ਦੀ ਡਕੈਤੀ ਹੋਈ ਸੀ। ਉਹ ਡਕੈਤੀ ਦਾ ਮੁੱਖ ਸਰਗਣਾ ਗੁਰਚਰਨ ਸਿੰਘ ਉਰਫ ਗੁਰਚੰਦ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਜਿਹਨੂੰ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਹੈ। ਮਾਨਯੋਗ ਅਦਾਲਤ ਨੇ ਗੁਰਚਰਨ ਸਿੰਘ ਦਾ ਅੱਜ ਸੱਤ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ। ਅੱਜ ਹੁਣ ਅੱਗੇ ਅੱਗੇ ਖੁਲਾਸੇ ਬਹੁਤ ਹੋਣਗੇ, ਕਿਉਂਕਿ ਹੁਣ ਤੱਕ ਇਹ ਨੌਂ ਬੰਦੇ ਸੀਗੇ ਇਹਦੇ ਵਿੱਚ ਇਨਵੋਲਵ। ਇਹਦੇ ਵਿੱਚੋਂ ਛੇ ਬੰਦੇ ਪਹਿਲਾਂ ਗ੍ਰਿਫਤਾਰ ਹੋ ਚੁੱਕੇ ਨੇ, ਸੱਤਵਾਂ ਖੰਨਾ ਪੁਲਿਸ ਨੇ ਜਿਹੜਾ ਇਹ ਗ੍ਰਿਫਤਾਰ ਕੀਤਾ, ਇਹ ਪਿੰਡ ਪਮਾਲੀ ਦਾ ਹੈ। ਇਹ ਆਪਦੇ ਆਪ ਨੂੰ ਪ੍ਰਾਪਰਟੀ ਡੀਲਰ ਵੀ ਦੱਸਦਾ ਹੈ ਤੇ ਇਹ ਐਮ ਐਲ ਏ ਦਾ ਪੀਏ ਵੀ ਦੱਸਦਾ ਰਿਹਾ ਵੀ ਮੈਂ ਐਮ ਐਲ ਏ ਦਾ ਪੀਏ ਹਾਂ, ਕਿਉਂਕਿ ਜਿਹੜਾ ਐਮ ਐਲ ਏ ਆ ਅਕਾਲੀ ਦਲ ਦਾ ਸੰਬੰਧ ਸੀਗਾ, ਉਹਦਾ ਪੀਏ ਸੀ। ਇਹ ਲੋਕਾਂ ਨਾਲ ਬਹੁਤ ਜ਼ਿਆਦਾ ਭੋਲੇ ਭਾਲੇ ਲੋਕਾਂ ਨੇ ਠੱਗੀਆਂ ਮਾਰਦਾ ਰਹੇ ਤੇ ਇਸ ਤੋਂ ਪਹਿਲਾਂ ਵੀ ਚਾਰ ਮੁਕੱਦਮੇ ਨੇ। ਇੱਕ ਥਾਣਾ ਜੋਧਾਂ ਦੇ ਵਿੱਚ ਇਹ ਤੇ ਮੁਕੱਦਮਾ, ਇੱਕ ਸਦਰ ਲੁਧਿਆਣਾ, ਇੱਕ ਇਹਦੇ ਤੇ ਹੈਗਾ ਆਪਣੇ ਦੋਰਾਹੇ ਥਾਣੇ ਬੇਗੋਵਾਲ ਪਿੰਡ ਦਾ ਹੈਗਾ, ਉੱਥੇ ਲੋਕਾਂ ਨੂੰ ਪੁਲਿਸ 'ਚ ਭਰਤੀ ਕਰਾਉਣ ਦੇ ਨਾਂ ਤੇ ਇਹਨਾਂ ਨੇ ਠੱਗੀਆਂ ਮਾਰੀਆਂ ਨੇ। ਤੇ ਅੱਜ ਇਹ ਪੁਲਿਸ ਨੇ ਪੰਜਵੇਂ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ, ਜਿਹੜਾ ਪਿੰਡ ਰੋਹਣੋਂ ਖੁਰਦ ਦੇ ਵਿੱਚ ਪੱਚੀ ਲੱਖ ਦੀ ਠੱਗੀ ਹੋਈ ਸੀ। ਇੱਕ ਸਾਨੂੰ ਗੱਲ ਹੋਰ ਦੱਸਣੀ ਚਾਹੁੰਦੇ ਆ, ਇਸ ਦੇ ਦਾ ਜਿਹੜਾ ਭਾਣਜਾ ਗੁਰਪ੍ਰੀਤ ਸਿੰਘ, ਉਹ ਝੰਮਟ ਦੇ ਸਰਪੰਚ ਦਾ ਲੜਕਾ ਹੈ। ਉਹ ਇਹਦਾ ਸਕਾ ਭਾਣਜਾ, ਉਹ ਵੀ ਪੁਲਿਸ ਨੇ ਗ੍ਰਿਫਤਾਰ ਕੀਤਾ, ਉਹ ਹੁਣ ਜ਼ਮਾਨਤ ਤੇ ਆਇਆ ਤੇ ਅੱਜ ਉਹਦਾ ਜਿਹੜਾ ਸਕਾ ਮਾਮਾ ਪੁਲਿਸ ਨੇ ਉਹ ਵੀ ਗ੍ਰਿਫਤਾਰ ਕਰ ਲਿਆ, ਕਿਉਂਕਿ ਪਿਛਲੇ ਚਾਰ ਮਹੀਨਿਆਂ ਤੋਂ ਇਹ ਵਿਅਕਤੀ ਜਿਹੜਾ ਸੀਗਾ ਲੋ ਪੁਲਿਸ ਦੇ ਨਾਲ ਅੱਖ ਮਚੀਚੀ ਖੇਲਦਾ ਸੀ, ਭੱਜਿਆ ਫਿਰਦਾ ਸੀ, ਹੱਥ ਨਹੀਂ ਤੀ ਆਉਂਦਾ। ਹਾਈ ਕੋਰਟ ਤੱਕ ਇਹਦੀਆਂ ਜ਼ਮਾਨਤਾਂ ਜਿਹੜੀਆਂ ਖਾਰਜ ਹੋ ਚੁੱਕੀਆਂ ਨੇ, ਪਰ ਹੁਣ ਇੱਕ ਨਾ ਇੱਕ ਦਿਨ ਜਿਹੜੀ ਖੰਨਾ ਪੁਲਿਸ ਨੇ ਥਾਣਾ ਸਦਰ ਐਸ ਐਚ ਓ ਨਛੱਤਰ ਸਿੰਘ ਨੇ ਇਹਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ। ਇਹ ਇੱਥੋਂ ਆਪਣੇ ਨਜ਼ਦੀਕ ਇਹ ਬੀਜੇ ਚੌਂਕ ਚੋਂ ਗ੍ਰਿਫਤਾਰ ਕੀਤਾ ਗਿਆ ਇਹਨੂੰ, ਕਿਉਂਕਿ ਇਹ ਭੱਜਣ ਦੀ ਫਰਾਕ ਦੇ ਵਿੱਚ ਸੀਗਾ ਤੇ ਸਾਨੂੰ ਇਹਦੇ ਇਹਦੇ ਬਾਰੇ ਪਤਾ ਲੱਗਿਆ ਤਾਂ ਪੁਲਿਸ ਨੂੰ ਇਤਲਾਹ ਦਿੱਤੀ, ਤਾਂ ਪੁਲਿਸ ਨੇ ਮੌਕੇ ਤੇ ਜਾ ਕੇ ਇਹ ਦਬੋਚ ਲਿਆ। ਅੱਜ ਅਦਾਲਤ ਦੇ ਵਿੱਚ ਇਹਨੂੰ ਪੇਸ਼ ਕੀਤਾ ਗਿਆ। ਸਾਨੂੰ ਨਿਆਂਪਾਲਿਕਾ ਤੇ ਪੂਰਨ ਵਿਸ਼ਵਾਸ ਹੈ ਵੀ ਸਾਨੂੰ ਪੂਰਾ ਜਿਹੜਾ ਹੈਗਾ ਇਨਸਾਫ ਮਿਲੂਗਾ ਤੇ ਇਸੇ ਤਰ੍ਹਾਂ ਜਿਹੜੇ ਦੋ ਬਾਕੀ ਦੋਸ਼ੀ ਨੇ ਉਹਨਾਂ ਬਾਰੇ ਵੀ ਇਹ ਦੱਸੂਗਾ, ਉਹ ਵੀ ਜਲਦ ਗ੍ਰਿਫਤਾਰ ਕੀਤੇ ਜਾਣਗੇ।
ਤੁਸੀਂ ਕੰਪਲੇਂਟ ਕਰਤਾ?
ਕੰਪਲੇਂਟ ਕਰਤਾ ਮੇਰੇ ਚਾਚਾ ਜੀ ਸਰਦਾਰ ਸੱਜਣ ਸਿੰਘ ਨੇ। ਮੈਂ ਇਸ ਦੇ ਵਿੱਚ ਮੁੱਖ ਗਵਾਹ ਜੀ, ਕਿਉਂਕਿ ਇਹ ਉਹਨਾਂ ਦੇ ਘਰ ਆਉਂਦਾ ਜਾਂਦਾ ਸੀਗਾ, ਆਉਂਦਾ ਤੀ ਜਾਂਦਾ ਤੀ, ਕਿਉਂਕਿ ਮੈਂ ਇਹਨੂੰ ਪਛਾਣਦਾ, ਸਾਰਾ ਕੁਝ ਕਰਦਾ, ਕਿਉਂਕਿ ਜਿਸ ਦਿਨ ਇਹ ਹੋਈ ਆ ਕਹਿੰਦਾ ਡਕੈਤੀ, ਉਸ ਦਿਨ ਉਹਨਾਂ ਨੂੰ ਘਰੋਂ ਕੱਢਣ ਵਾਲਾ ਵੀ ਮੈਂ ਹੀ ਆ ਤੇ ਜਿਹੜੇ ਦੋਸ਼ੀ ਆਏ ਨੇ ਉਹਨਾਂ ਦੀ ਸ਼ਨਾਖਤ ਵੀ ਮੈਂ ਹੀ ਕੀਤੀ ਆ, ਕਿਉਂਕਿ ਦੋਸ਼ੀ ਪਹਿਲਾਂ ਨੋਵਾ ਦੇ ਵਿੱਚ ਆਏ ਨੇ, ਪੱਚੀ ਲੱਖ ਲੁੱਟ ਕੇ ਲੈ ਗਏ ਨੇ। ਦੋਸ਼ੀਆਂ ਕੋਲੋਂ ਹੁਣ ਤੱਕ ਬਾਰਾਂ ਲੱਖ ਛੱਬੀ ਹਜ਼ਾਰ ਰੁਪਏ ਰਿਕਵਰ ਹੋ ਚੁੱਕਿਆ, ਬਾਰਾਂ ਲੱਖ ਚੁਹੱਤਰ ਹਜ਼ਾਰ ਰੁਪਏ ਰਿਕਵਰ ਹੋਣਾ ਬਾਕੀ ਹੈ, ਜੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡੇ ਖੁਲਾਸੇ ਹੋਣਗੇ, ਕਿਉਂਕਿ ਇਹਦਾ ਸੱਤ ਦਿਨ ਦਾ ਰਿਮਾਂਡ ਮਿਲ ਚੁੱਕਿਆ।
ਸਰ, ਇੱਕ ਜਿਹੜਾ ਹੈਗਾ ਅੱਜ ਅ, ਨਕਲੀ ਇਨਕਮ ਟੈਕਸ ਵਾਲਾ ਬਣ ਕੇ ਜਿਹੜਾ ਹੈਗਾ ਲੋਕਾਂ ਨੂੰ ਠੱਗੀ ਮਾਰਦਾ ਸੀ, ਉਹਦੀ ਪੇਸ਼ੀ ਕੀਤੀ ਗਈ ਹੈ ਮਾਨਯੋਗ ਅਦਾਲਤ ਵਿੱਚ। ਸਰ, ਕੀ ਪੂਰਾ ਮਾਮ- ਮਾਮਲਾ ਕੀ ਹੈ?
ਉਹਦੇ 'ਚ ਇੱਕ ਬੰਦਾ ਸਾਡੇ ਕੋਲ ਹਾਲੇ ਦੋ ਕੁ ਬੰਦੇ ਰਹਿੰਦੇ ਸੀ। ਉਹਦੇ 'ਚ ਗੁਰਚਰਨ ਸਿੰਘ ਸੀ ਜਿਹੜਾ ਮੇਨ, ਉਹਦੇ 'ਚ ਇਹ ਵੀ ਕਲਪਰੇਟ ਸੀਗਾ ਅਤੇ ਮਾਸਟਰ ਮਾਈਂਡਡ ਸੀ ਇਹ ਵੀ। ਇਹਨੂੰ ਅਰੈਸਟ ਕਰ ਲਿਆ ਅੱਜ ਅਸੀਂ। ਇਹਦਾ ਨੌ ਤੱਕ ਦਾ ਪੁਲਿਸ ਰਿਮਾਂਡ ਮਿਲਿਆ ਅਤੇ ਹੁਣ ਇਹਦੇ ਦੇਖਦੇ ਹਾਂ ਅੱਗੇ ਰਿਮਾਂਡ 'ਤੇ ਵੀ ਜੋ ਵੀ ਇਹਦੇ ਕੋਲ ਜਿਹੜੀ ਮਨੀ ਇਹਨਾਂ ਨੇ ਲੁੱਟੀ ਸੀ ਇਨਕਮ ਟੈਕਸ ਵਾਲੇ ਬਣ ਕੇ, ਉਹ ਰਿਕਵਰ ਕਰਾਉਣੀ ਹੈ।
ਤੇ ਸਰ, ਕੁਝ ਹੋਰ ਵੀ ਇਹਦੇ ਸਾਥੀ ਸੀਗੇ ਇਸ ਤੋਂ ਇਲਾਵਾ, ਇਹਨਾਂ ਤੋਂ ਇਲਾਵਾ?
ਨਹੀਂ, ਉਹ ਜਿਹੜੇ ਬਾਕੀ ਦਾ ਅਰੈਸਟ ਹੋ ਚੁੱਕੇ ਨੇ, ਇੱਕ ਬੰਦਾ ਰਹਿੰਦਾ, ਅਸੀਂ ਉਹ ਵੀ ਅਰੈਸਟ ਕਰ ਲਾਂਗੇ।
ਇਸ ਤੋਂ ਕੋਈ ਪਹਿਲਾਂ ਵੀ ਸਰ ਕੋਈ ਮੁਕੱਦਮਾ ਦਰਜ ਹੈਗਾ ਇਹਨਾਂ ਤੇ?
ਹਮ, ਇਹਦੇ 'ਤੇ ਇੱਕ ਦੋ ਪਹਿਲਾਂ ਹੈਗੇ ਨੇ ਮੁਕੱਦਮੇ ਦਰਜ।
ਤੇ ਸਰ, ਹੁਣ ਕਿਹੜੀ ਧਾਰਾਵਾਂ ਤਹਿਤ ਤੇ ਮੁਕੱਦਮਾ?
ਉਹ ਆਲਰੇਡੀ ਪਹਿਲਾਂ ਹੀ ਦਰਜ ਹੈਗਾ, ਤਿੰਨ ਸੌ ਬਾਨਵੇਂ, ਤਿੰਨ ਸੌ ਪਚਾਨਵੇਂ ਵਗੈਰਾ।